ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਵੇਰ ਤੋਂ ਹੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਅਖੀਰਲੇ ਦਿਨ ਜਿਹੜਾ ਸਵੇਰ ਤੋਂ ਹੀ ਵੱਖ-ਵੱਖ ਜਿਹੜੇ ਸਿਆਸੀ ਪਾਰਟੀਆਂ ਦੇ ਉਮੀਦਵਾਰ ਨੇ, ਉਹ ਸਵੇਰ ਤੋਂ ਹੀ ਐਸਡੀਐਮ ਦਫ਼ਤਰ ਦੇ ਬਾਹਰ ਜਿਹੜੀ ਹੈ ਆਪਣੀ ਨੋਮੀਨੇਸ਼ਨ ਫਾਈਲ ਭਰਨ ਦੇ ਲਈ ਵੇਟ ਕਰ ਰਹੇ ਸਨ। ਤਾਂ ਇੱਕ ਘੰਟਾ ਪਹਿਲਾਂ ਜਿਹੜਾ ਹੈ ਕੁਝ ਕਥਿਤ ਵਿਅਕਤੀਆਂ ਵੱਲੋਂ, ਸੱਤਾ ਧਿਰ ਪਾਰਟੀ ਦੇ ਵਿਅਕਤੀਆਂ ਵੱਲੋਂ ਜਿਹੜਾ ਹੈ ਗਾਜੀਪੁਰ ਜ਼ੋਨ ਦੇ ਇੱਕ ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਹੈ, ਉਹ ਜਿਹੜੀ ਆਪਣੀ ਫਾਈਲ ਸਬਮਿਟ ਕਰਨ ਜਾ ਰਿਹਾ ਸੀ, ਉੱਥੋਂ ਜਿਹੜੀ ਹੈ ਉਸ ਦੀ ਫਾਈਲ ਖੋ ਕੇ ਹੀ ਪਾੜ ਦਿੱਤੀ ਜਾਂਦੀ ਹੈ। ਤਾਂ ਸਵੇਰ ਤੋਂ ਹੀ ਜਿਹੜੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਨੇ, ਉਹ ਵੇਟ ਕਰ ਰਹੇ ਸਨ। ਗਿਆਰਾਂ ਦੀ ਗਿਆਰਾਂ ਵਜੇ ਪ੍ਰਸ਼ਾਸਨ ਦੀ ਗਾਈਡਲਾਈਨ ਦੇ ਮੁਤਾਬਿਕ ਗੇਟ ਖੋਲ੍ਹਿਆ ਜਾਂਦਾ ਹੈ। ਤਾਂ ਅੱਧਾ ਕੁ ਘੰਟਾ ਜਿਹੜਾ ਇਹ ਸਿਲਸਿਲਾ ਸਾਰਾ ਬਿਲਕੁਲ ਸ਼ਾਂਤਮਈ ਨਾਲ ਚੱਲਦਾ ਹੈ। ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਇਹ ਜਿਹੜੀ ਹੈ ਕਾਂਗਰਸ ਦੇ ਵਰਕਰਾਂ ਵੱਲੋਂ ਸੜਕ ਹੀ ਜਾਮ ਕਰ ਦਿੱਤੀ ਜਾਂਦੀ ਹੈ। ਤਾਂ ਗਾਜੀਪੁਰ ਦੇ ਜ਼ੋਨ ਦਾ ਜਿਹੜਾ ਇੱਕ ਵਿਅਕਤੀ ਸੀ ਕਥਿਤ, ਉਸ ਦੀ ਜਿਹੜੀ ਵਾ ਜਿਹੜੀ ਫਾਈਲ ਹੈ ਪਾੜ ਦਿੱਤੀ ਜਾਂਦੀ ਹੈ। ਪ੍ਰਸ਼ਾਸਨ ਨੂੰ ਦਿਖਾਇਆ ਜਾਂਦਾ ਹੈ ਤਾਂ ਪ੍ਰਸ਼ਾਸਨ ਕਹਿੰਦਾ ਮੈਨੂੰ ਵਿਅਕਤੀ ਦੀ ਜਿਹੜੀ ਪਛਾਣ ਕਰਾਈ ਜਾਵੇ, ਉਹਨਾਂ ਦੇ ਉੱਪਰ ਜਿਹੜੀ ਅਸੀਂ ਕਾਰਵਾਈ ਕਰਾਂਗੇ। ਤਾਂ ਸਾਬਕਾ ਐਮਐਲਏ ਰਜਿੰਦਰ ਸਿੰਘ ਦੇ ਪੀਏ ਦਾ ਕਹਿਣਾ ਸੀ ਸਚਿਨ ਦਾ ਕਿ ਇਹ ਪੁਲਿਸ ਦੀ ਸ਼ਹਿ ਦੇ ਉੱਤੇ ਹੀ ਜਿਹੜਾ ਸਾਰਾ ਕੁਝ ਹੋ ਰਿਹਾ ਹੈ, ਪੁਲਿਸ ਹਾਲੇ ਤੱਕ ਜਿਹੜੀ ਨਾਮੋਸ਼ੀ ਨਾਲ ਬੈਠੀ ਹੋਈ ਹੈ। ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਉੱਥੇ ਜਿਹੜਾ ਅੱਜ ਕਿੰਨੀ ਕੁ ਜਿਹੜੀ ਜੱਦੋ ਜ਼ਾਹਿਰ ਲੋਕਾਂ ਨੂੰ ਕਰਨੀ ਪਈ ਹੈ। ਲੋਕਾਂ ਦਾ ਕਹਿਣਾ ਸੀ ਕਿ ਪਹਿਲਾਂ ਸਾਨੂੰ ਉੱਥੇ ਐਨਓਸੀ ਨਹੀਂ ਮਿਲਦੀ, ਬਾਅਦ ਦੇ ਵਿੱਚ ਸਾਨੂੰ ਆਹ ਕੁਝ ਹੁਣ ਦੇਖਣਾ ਪੈ ਰਿਹਾ ਹੈ। ਸਚਿਨ ਜੀ, ਕੀ ਕਹੋਗੇ?
ਦੇਖੋ ਜੀ, ਸਾਡਾ ਬੰਦਾ, ਉਹ ਬੰਦੇ ਸਵੇਰ ਦੇ ਖੜੇ ਸੀ। ਮੈਂ ਪ੍ਰਸ਼ਾਸਨ ਨੂੰ ਵੀ ਕਿਹਾ, ਕਈ ਵਾਰੀ ਕਿਹਾ, ਉਹ ਕੋਈ ਧਾਕ 'ਚ ਸੀਗੇ। ਉਹ ਸਾਡਾ ਬੰਦਾ ਅੰਦਰ ਚਲਾ ਗਿਆ, ਉੱਥੇ ਪੁਲਿਸ ਦੀ ਸਾਹਮਣੇ ਸਾਰਾ ਕੁਝ ਹੋਇਆ, ਤੁਹਾਡੇ ਸਾਹਮਣੇ ਹੋਇਆ, ਲੈ ਕੇ ਭੱਜ ਗਿਆ।
ਹੂੰ ਹੂੰ
ਵਿੱਚ ਇਹਨਾਂ ਦੇ ਓਰੀਜਨਲ ਸਰਟੀਫਿਕੇਟ ਵੀ ਸੀ, ਫਾਈਲ ਵੀ ਸੀ, ਸਾਰਾ ਕੁਝ ਸੀਗਾ।
ਇਹ ਕੀ ਨੋਮੀਨੇਸ਼ਨ ਫਾਈਲ ਲੈ ਕੇ ਭੱਜੇ?
ਨੋਮੀਨੇਸ਼ਨ ਫਾਈਲ ਲੈ ਕੇ ਜੀ, ਓਰੀਜਨਲ ਸਰਟੀਫਿਕੇਟ ਲੈ ਕੇ ਜੀ, ਅੰਦਰੋਂ ਤੁਸੀਂ ਦੇਖੋ ਪੁਲਿਸ ਦੇ ਉਹਦੇ ਵਿੱਚੋਂ ਲੈ ਗਿਆ ਉਹ। ਜਾਂ ਤਾਂ ਬਾਹਰ ਖੜੇ ਹੋਣ ਫੇਰ ਕਹਿਣ, ਅੰਦਰ ਪਹੁੰਚ ਗਿਆ ਬੰਦਾ, ਅੰਦਰ ਅਸੀਂ
ਮੈਂ ਐਂਟਰ ਹੋ ਗਿਆ
ਹੁਣ ਤੁਸੀਂ ਵਿਰੋ- ਵਿਰੋਧ ਕਰ ਰਹੇ ਹੋ?
ਭੇਜਤਾ। ਅਸੀਂ ਵਿਰੋਧ ਕਰ ਰਹੇ ਹਾਂ ਜੀ।
ਤੁਹਾਡੀ ਪਾਰਟੀ ਦਾ ਉਮੀਦਵਾਰ ਕਿਸ ਟਾਈਮ ਅੰਦਰ ਗਿਆ ਜੀ?
ਇਹ ਕਦੋਂ ਦਾ ਵਿਚਾਰਾ ਸਵੇਰ ਦਾ ਲਾਈਨ 'ਚ ਖੜਾ ਸੀ, ਚੰਗਾ ਭਲਾ ਅੰਦਰ ਚਲਾ ਗਿਆ।
ਹੂੰ
ਅਸੀਂ ਸਾਰੇ ਪਿੱਛੇ ਖੜੇ ਸੀ ਵੀ ਸਾਡੇ ਬਾਕੀ ਬੰਦੇ ਵੀ ਚਲੇ ਜਾਣ। ਅੰਦਰੋਂ ਜਦੋਂ ਉੱਥੇ ਪੁਲਿਸ ਦੇ ਉਹਦੇ ਵਿੱਚੋਂ ਹੀ ਲੈ ਕੇ ਭੱਜ ਗਿਆ ਜੀ।
ਨੋਮੀਨੇਸ਼ਨ ਭਰਨ ਦਾ ਟਾਈਮ।
ਸਕੂਲ ਦੇ ਉੱਤੇ ਸਿੱਟੀ ਹੈ ਜੀ, ਸਕੂਲ ਦੇ ਉੱਤੋਂ ਪਾੜ ਕੇ ਸੁੱਟ ਗਏ ਜੀ।
ਫਾੜ ਕੇ ਉਹਨੇ ਸਿੱਟ ਦੇ ਵਿੱਚ ਓਰੀਜਨਲ ਸਰਟੀਫਿਕੇਟ ਨੇ ਸਾਰਾ ਕੁਝ ਹੈ ਜੀ।
ਠੀਕ ਠੀਕ।
ਬਲਾਕ ਸੰਮਤੀ। ਹਾਂਜੀ, ਬਲਾਕ ਸੰਮਤੀ ਜੀ।
ਹਾਂ ਵੀਰ ਜੀ, ਕੀ ਨਾਮ ਤੁਹਾਡਾ?
ਜਗਵਿੰਦਰ ਸਿੰਘ ਜੀ।
ਹਾਂ, ਤੁਸੀਂ ਕਿਹੜੇ ਜ਼ੋਨ ਤੋਂ ਇਲੈਕਸ਼ਨ ਲੜ ਰਹੇ ਹੋ ਤੁਸੀਂ?
ਆਪਣਾ ਗਾਜੀਪੁਰ ਜ਼ੋਨ ਆ ਜੀ।
ਕੀ ਹੋਇਆ ਹੈ?
ਮੇਰੀ ਫਾਈਲ ਖੋਹ ਕੇ ਲੈ ਗਿਆ ਜੀ।
ਕੌਣ ਥਾ ਬੰਦਾ?
ਬੰਦਾ ਮੈਂ ਪਛਾਣ ਲੂੰਗਾ ਵੈਸੇ, ਐਂਟੀ ਪਾਰਟੀ ਦਾ ਸੀਗਾ ਉਹ।
ਮੈਂ ਪਛਾਣ ਰਿਹਾ, ਉਹ ਕਦੋਂ ਦਾ ਲੱਗਿਆ ਹੋਇਆ ਸੀ।
ਮੇਰੇ ਕੱਲ ਦਾ ਪਿੱਛੇ ਲੱਗਿਆ ਹੋਇਆ ਜੀ। ਮੈਂ ਕੱਲ ਵੀ ਦੇਖਿਆ ਬੰਦਾ ਮੇਰੇ ਪਿੱਛੇ ਪਿੱਛੇ, ਜਿੱਥੇ ਮੈਂ ਡਾਕੂਮੈਂਟ ਭਰ ਰਿਹਾ।
ਕਿ ਕਾਂਗਰਸ, ਤੁਸੀਂ ਕਾਂਗਰਸ ਪਾਰਟੀ ਦੇ ਉਮੀਦਵਾਰ? ਕਾਂਗਰਸ ਪਾਰਟੀ ਤੁਸੀਂ ਆਪ ਹੋਗੇ ਮੈਸੇਜ ਹੈ?
ਹਾਂਜੀ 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 ਮੈਂ ਆਪ ਆ ਜੀ।
ਤੁਸੀਂ ਆਪ ਹੋ, ਠੀਕ ਹੈ।
ਹਾਂਜੀ
ਹੁਣ ਤੁਸੀਂ ਇੱਥੇ ਧਰਨਾ ਮਾਰ ਲਿਆ?
ਹਾਂਜੀ, ਆਪਾਂ ਉਰੇ ਧਰਨਾ ਮਾਰਨਾ ਜੀ।
ਠੀਕ।
Original certificate.
ਪਹਿਲਾਂ ਕਹਿੰਦੇ ਆ ਗਿਆਰਾਂ ਵਜੇ, ਠੀਕ ਹੈ ਜੀ, ਗਿਆਰਾਂ ਵੱਜ ਗਏ ਨੇ ਤੇ ਹੁਣ ਫੇਰ ਨਹੀਂ ਅੰਦਰ ਜਾਣ ਦੇਣ ਦਾ। ਇਹ ਤਾਂ ਤਿੰਨ ਵੱਜਣੇ ਨੇ ਜੀ, ਤੇ ਬਾਹਰ ਹੀ ਰਹਿਣੇ ਨੇ ਲੋਕ।
ਕੀ ਲੱਗਦਾ ਵੀ ਕਾਗਜ਼ ਭਰੇ ਜਾਣਗੇ ਤੁਹਾਡੇ?
ਨਾ ਜੀ ਨਾ, ਅਸੀਂ ਨੀ ਲੱਗਦਾ।
ਕਿੰਨੇ ਕਿੰਨੇ ਕੁ ਦਿਨ ਤੋਂ ਖੱਜਲ ਹੋ ਰਹੇ ਹੋ?
ਅਸੀਂ ਜਿੱਦਣ ਦੀ ਇਹ ਮਤਲਬ ਅਨਾਉਂਸ ਹੋਈਆਂ ਨੇ ਵੋਟਾਂ ਜੀ, ਉਦੋਂ ਦੀ
ਕੋਈ ਐਨਓਸੀ ਦੀ ਸਮੱਸਿਆ?
ਬੜੀ ਬੜੀ ਆਈ ਹੈ ਜੀ। ਫਿਰ ਹਾਈ ਕੋਰਟ ਨੇ ਕਿਹਾ ਵੀ ਐਫੀਡੇਵਿਟ ਲਾਓ।
ਹੂੰ
ਉਹ ਹਾਈ ਕੋਰਟ ਦਾ ਧੰਨਵਾਦ ਕਰਨੇ ਆ, ਹਾਈ ਕੋਰਟ ਨੇ ਕਿਹਾ ਵੀ ਆਪਣਾ ਲਾ ਲਓ ਐਫੀਡੇਵਿਟ, ਲਾਤਾ ਜੀ।
ਕਿੰਨੇ ਕੁ ਵਜੇ ਦੇ ਖੜੇ ਹੋ ਤੁਸੀਂ?
ਅਸੀਂ ਸਵੇਰੇ ਨੌ ਵਜੇ ਤੇ ਖੜੇ ਆ ਜੀ।
ਨੌ ਵਜੇ ਦੇ ਖੜੇ ਹੋ, ਹਾਲੇ ਤੱਕ ਕੋਈ ਐਂਟਰੀ ਨਹੀਂ ਹੋ ਰਹੀ।
ਹਾਂਜੀ, ਨਾ ਜੀ ਨਾ, ਕੋਈ ਨਹੀਂ ਸਰ, ਹੋਣੀ ਵੀ ਨਹੀਂ ਸਰ।
ਠੀਕ ਠੀਕ।
ਗੁੰਡਾਗਰਦੀ ਹੈ, ਬੜਾ ਹੀ ਨੰਗਾ ਨਾਚ ਗੁੰਡਾਗਰਦੀ ਦਾ ਦੇਖਣ ਨੂੰ ਮਿਲ ਰਿਹਾ ਪੰਜਾਬ 'ਚ। ਪਹਿਲਾਂ ਵੀ ਸਰਕਾਰਾਂ ਸੀਗੀਆਂ, ਕਾਗਜ਼ ਭਰਨ ਦੇਣੇ ਚਾਹੀਦੇ ਨੇ, ਉਸ ਤੋਂ ਬਾਅਦ ਜਿਹੜਾ ਮੈਦਾਨ 'ਚ ਆਊਗਾ, ਜਿਹਨੂੰ ਲੋਕ ਚਾਹਣਗੇ, ਉਹ ਜਿੱਤ ਜੂਗਾ, ਉਹ ਬਣ ਜੂਗਾ। ਮੈਂ ਵੀ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਰਹੀ ਹਾਂ। ਸਾਡੀ ਸਰਕਾਰ ਸੀ, ਅਸੀਂ ਵਿਰੋਧੀਆਂ ਨਾਲ ਪੂਰਾ ਡਟ ਕੇ ਲੜੇ ਹਾਂ। ਪੂਰਾ ਮੁਕਾਬਲਾ ਉਹਨਾਂ ਨੇ ਸਾਡਾ ਕੀਤਾ ਸੀ, ਉਹਨਾਂ ਦਾ ਕੀਤਾ, ਪਰ ਇਹ ਨਹੀਂ ਕਿ ਨੋਮੀਨੇਸ਼ਨ ਹੀ ਫਾਈਲ ਹੋਣ ਨਾ ਦਿਓ। ਇਹ ਜਿਹੜੀ ਸਰਕਾਰ ਹੈ ਬੁਖਲਾਹਟ 'ਚ ਹੈ, ਡਰੀ ਹੋਈ ਹੈ। ਇਹਨਾਂ ਨੂੰ ਪਤਾ ਹੈ ਕਿ ਸਾਨੂੰ ਕੋਈ ਵੋਟ ਤਾਂ ਪੈਣੀ ਨਹੀਂ, ਸੋ ਇਹ ਚਾਹੁੰਦੇ ਨੇ ਕਿ ਅਸੀਂ ਅਨਅਪੋਜ਼ ਬੰਦੇ ਜਿਤਾ ਲਾਂਗੇ। ਸੋ ਇਹ ਗੱਲ ਨਹੀਂ ਹੋਣੀ। ਕਾਂਗਰਸ ਇੱਕ ਬੜੀ ਮਜ਼ਬੂਤ ਪਾਰਟੀ ਹੈ, ਕਾਂਗਰਸ ਦੀ ਵਿਚਾਰਧਾਰਾ ਲੋਕ ਜਾਣਦੇ ਨੇ। ਸੋ ਇਹ ਜਿਹੜੀਆਂ ਗੱਲਾਂ ਕਰ ਰਹੇ ਨੇ ਗੁੰਡਾਗਰਦੀ, ਅਸੀਂ ਚੱਲਣ ਨਹੀਂ ਦੇਣੀ।
ਇੱਕ ਮੈਡਮ।
ਪੁਲਿਸ ਨੂੰ ਇਹ ਸੋਚਣਾ ਚਾਹੀਦਾ, ਐਸਐਸਪੀ ਸਾਹਿਬ ਨੂੰ ਸੋਚਣਾ ਚਾਹੀਦਾ। ਮੈਂ ਤਾਂ ਇਹ ਕਹੂੰਗੀ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਨੇ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਪੁਲਿਸ ਇੱਕ ਲੋਕਾਂ ਦੀ ਸਿਕਿਉਰਿਟੀ ਔਰ ਸੇਫਟੀ ਵਾਸਤੇ। ਜਿਹੜਾ ਇਹ ਨੰਗੇ ਨਾਚ ਗੁੰਡਾਗਰਦੀ ਹੋ ਰਹੀ ਨੇ, ਬਰਦਾਸ਼ਤ ਨਹੀਂ ਕਰੂਗੀ ਸਾਡੀ ਕਾਂਗਰਸ ਦੀ ਸਰਕਾਰ ਹੋਊਗੀ। ਅਮਨ ਸ਼ਾਂਤੀ ਲੋਕ ਚਾਹੁੰਦੇ ਨੇ। ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਤਾਂ ਕੀਤੀਆਂ ਨਹੀਂ, ਲਾਅ ਐਂਡ ਆਰਡਰ ਮੇਨਟੇਨ ਨਹੀਂ ਹੋਇਆ, ਨੌਜਵਾਨਾਂ ਲਈ ਕੁਝ ਸੋਚਿਆ ਨਹੀਂ। ਆ ਧੱਕੇ ਨਾਲ ਜੇ ਜਿੱਤ ਗਏ ਤਾਂ ਕੀ ਕਰਨਗੇ? ਲੋਕਾਂ ਨੂੰ ਵੀ ਸੋਚਣਾ ਚਾਹੀਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਆਪਣੇ ਦਿਮਾਗ ਨਾਲ ਸੋਚ ਕੇ ਤੁਸੀਂ ਉਹਨਾਂ ਲੋਕਾਂ ਦਾ ਸਾਥ ਦਿਓ ਜੋ ਤੁਹਾਡੇ ਤੁਹਾਡਾ ਭਲਾ ਚਾਹੁੰਦੇ ਨੇ। ਇਹ ਬਹੁਤ ਗਲਤ ਹੋ ਰਿਹਾ। ਤੁਸੀਂ ਦੇਖਿਆ ਹੀ ਹੈ ਘਨੌਰ ਦੇ ਵਿੱਚ ਕਿਵੇਂ ਉੱਥੇ ਦੇ ਸਰਪੰਚ ਨੂੰ ਚੱਕ ਕੇ ਲਿਜਾ ਕੇ ਥਾਣਿਆਂ 'ਚ ਰੱਖਿਆ, ਫਿਰ ਜੇਲ੍ਹ ਭੇਜਤਾ। ਅਸੀਂ ਬੈਠੇ ਰਹੇ, ਕਲੰਦਰਾ ਪੇਸ਼ ਨਹੀਂ ਕੀਤਾ। ਇੱਕ ਗੱਲ ਮੈਂ ਹੋਰ ਪੁੱਛਦੀ ਹਾਂ, ਜੋ ਇੱਥੇ ਤੁਸੀਂ ਦੇਖ ਹੀ ਰਹੇ ਹੋ ਸਮਾਣੇ ਦੇ ਪਿੰਡਾਂ 'ਚ ਹੋਇਆ ਕਿ ਜਿਹਦੇ ਕੋਈ ਕੇਸ ਹੈ ਉਹ ਹੁਣ ਕੱਢ ਰਹੇ ਨੇ, ਪਹਿਲਾਂ ਕਿੱਥੇ ਸੀਗੇ? ਜਦੋਂ ਅਗਲਾ ਕੈਂਡੀਡੇਟ ਬਣ ਗਿਆ ਉਦੋਂ ਕੇਸ ਕੱਢ ਲੈਂਦੇ ਨੇ। ਜਦੋਂ ਉਹ ਕੈਂਡੀਡੇਟ ਉਹਨਾਂ ਵੱਲੋਂ ਬਣਦਾ ਤਾਂ ਉਹ ਬਹੁਤ ਸਾਫ ਸੁਥਰਾ ਕੈਂਡੀਡੇਟ ਹੈ। ਸੋ ਇਹ ਜਿਹੜੀ ਗੁੰਡਾਗਰਦੀ ਹੈ ਬਰਦਾਸ਼ਤ ਨਹੀਂ ਹੋ। ਬਤੌਰ ਜ਼ਿਲ੍ਹਾ ਪ੍ਰਧਾਨ ਮੇਰਾ ਫਰਜ਼ ਵੀ ਹੈ, ਮੇਰੀ ਡਿਊਟੀ ਹੈ, ਮੈਂ ਸਾਰੇ ਆਪਦੇ ਵਰਕਰ ਸਾਹਿਬਾਨਾਂ ਨਾਲ ਖੜੀ ਹਾਂ। ਭਰਾਂਗੇ ਕਾਗਜ਼, ਫਾੜ ਤੇ ਦੁਬਾਰਾ ਤਿਆਰ ਕਰਕੇ ਭਰਾਂਗੇ।